अब मोदी जी कपड़े तो उतार नहीं सकते।
ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲਬਾਤ ਕਰਨੀ ਆ ਕਿ ਜੋ ਆ ਜਿਹੜਾ ਪਿਛਲੇ ਬਾਈ ਅਪ੍ਰੈਲ ਤੋਂ ਲੈ ਕੇ ਤੇ ਜੋ ਘਟਨਾਕ੍ਰਮ ਹੋਇਆ, ਜੋ ਮਾਹੌਲ ਬਣਿਆ, ਤੇ ਉਸ ਤੋਂ ਬਾਅਦ ਹੁਣ ਜਿਹੜੀ ਜ਼ਹਿਰ, ਜਿਹੜੀ ਮਨਾਂ ਦੇ ਵਿੱਚ ਜ਼ਹਿਰ ਆ, ਜਿਹੜੀ ਨਫ਼ਰਤ ਆ, ਉਹ ਕਿਵੇਂ ਬਾਹਰ ਨਿਕਲ ਰਹੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇਹ ਮੱਧ ਪ੍ਰਦੇਸ਼ ਦਾ ਬੀਜੇਪੀ ਦਾ ਮੰਤਰੀ ਆ ਜਿਹੜਾ ਬੋਲ ਰਿਹਾ। ਪਹਿਲਾਂ ਇਹਨੂੰ ਸੁਣਿਓ, ਫਿਰ ਆਪਾਂ ਗੱਲਬਾਤ ਕਰਦੇ ਆਂ।
जिन्होंने हमारी बेटियों के सिंदूर उजाड़े थे, वही लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली बजाए। उन्होंने कपड़े उतार उतार के हमारे हिंदुओं को मारा और मोदी जी ने उनकी बहन को उनकी ऐसी की तैसी करने हमारे जहाज से उनके घर गए। अब मोदी जी कपड़े तो उतार नहीं सकते थे, इसलिए उनके समाज की बहन को भेजा कि तुमने हमारी बहनों को अगर विधवा किया है तो तुम्हारे समाज की बहन आके तुम्हें छोड़ेगी। देश का सम्मान, मान सम्मान और हमारी बहनों का सुहाग का बदला तुम्हारी जाति की समाज की बहनों को पाकिस्तान भेजकर अगर कोई ले सकता है, और उन्होंने कहा था घर में घुस के मारूंगा, घर में घुस के।
ਤੁਸੀਂ ਹੁਣੇ ਸੁਣਿਆ ਵੀ ਜਿਹੜੀ ਬੀਬੀ ਕਰਨਲ ਆ ਸੋਫੀਆ ਕੁਰੈਸ਼ੀ, ਉਹ ਇੱਕ ਮੁਸਲਮਾਨ ਬੀਬੀ ਆ। ਜਦੋਂ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਮਾਹੌਲ ਬਣਦਾ ਹਿੰਦੂ ਮੁਸਲਮਾਨ ਵਾਲਾ। ਡਿਬੇਟਾਂ ਚੱਲਦੀਆਂ ਨੇ ਜੋ ਗੋਦੀ ਮੀਡੀਆ ਦੇ ਉੱਤੇ ਇੱਕ ਫਿਰਕਾ ਪ੍ਰਸਤੀ ਦੇ ਵੱਲ ਲੋਕਾਂ ਨੂੰ ਧੱਕਿਆ ਜਾਂਦਾ। ਇਸੇ ਲਈ ਇੱਕ ਮੁਸਲਮਾਨ ਬੀਬੀ ਜਿਹੜੀ, ਜਿਹਦਾ ਨਾਂ ਸੋਫੀਆ ਕੁਰੈਸ਼ੀ ਸੀਗੀ, ਜਿਹੜੀ ਕਰਨਲ ਸੀਗੀ ਫੌਜ ਦੇ ਵਿੱਚ, ਉਹਨੂੰ ਬੁਲਾਰਾ ਬਣਾਇਆ ਜਾਂਦਾ ਕਿ ਇਹ ਸੁਨੇਹਾ ਜਾਵੇ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮਾਨ ਦੇ ਅੰਦਰ ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ ਆ। ਪਰ ਆ ਜਿਹੜਾ ਤੁਹਾਨੂੰ ਮੈਂ ਸੁਣਾਇਆ, ਇਹ ਬੀਜੇਪੀ ਦਾ ਮੰਤਰੀ ਹੈ ਮੱਧ ਪ੍ਰਦੇਸ਼ ਦੇ ਵਿੱਚ, ਜਿਹੜੇ ਨੇ ਬੋਲਿਆ ਕਿ ਤੁਸੀਂ ਸਾਡੇ ਐਂ ਕੀਤਾ ਤੇ ਅਸੀਂ ਤੁਹਾਡੀ ਭੈਣ ਨੂੰ ਤੁਹਾਡੇ ਕੋਲੇ ਭੇਜ ਕੇ ਐਂ ਕੀਤਾ, ਜੋ ਤੁਸੀਂ ਸੁਣਿਆ ਹੀ ਆ। ਉਹਨੇ ਆਪਦੀ ਜ਼ਬਾਨੀ ਬੋਲਿਆ ਕਿ vikram misri ਉਹਦੀਆਂ ਬੇਟੀਆਂ ਦੀਆਂ ਪੁਰਾਣੀ ਕੋਈ ਤਸਵੀਰ ਸੀਗੀ ਦੋ ਹਜ਼ਾਰ ਪੰਦਰਾਂ ਦੀ, ਕਿਸ ਤਰੀਕੇ ਨਾਲ ਉਹਦੇ ਥੱਲੇ ਗੰਦ ਬਕਿਆ ਗਿਆ, ਉਹਨੂੰ ਆਪਦਾ ਜਿਹੜਾ ਟਵਿੱਟਰ ਹੈਂਡਲ ਆ ਉਹ ਵੀ ਪ੍ਰਾਈਵੇਟ ਕਰਨਾ ਪਿਆ, ਬੰਦ ਕਰਨਾ ਪਿਆ, ਇੱਥੋਂ ਤੱਕ ਨੌਬਤ ਆਈ। ਉਹਦੇ ਬਾਰੇ ਕੀ ਬੋਲ ਰਿਹਾ, ਕੋਈ ਬਿਆਨ ਕਿਉਂ ਨਹੀਂ ਬਈ? ਐਡਾ ਦੋਗਲਾਪਣ ਕਿਉਂ? ਦੂਜਿਆਂ ਦਾ ਮਿੰਟ 'ਚ ਟਾਰਗੇਟ ਕਰਨ ਤੇ ਮਿੰਟ ਲਾਉਂਦੇ ਹੋ। ਸੋ ਮੇਰਾ ਕਹਿਣ ਦਾ ਭਾਵ ਇਹ ਆ, ਕੋਈ ਇਹਨਾਂ ਖਾਤਰ ਜਾਨ ਦੇ ਦੇ, ਕੋਈ ਆਪਣਾ ਪਰਿਵਾਰ ਕੁਰਬਾਨ ਕਰ ਦੇ, ਚਾਹੇ ਜੋ ਮਰਜ਼ੀ ਤਿਆਗ ਕਰ ਦੇ, ਇਹਨਾਂ ਨੇ ਨਫ਼ਰਤ ਹੀ ਕਰਨੀ ਹੈ ਬਾਈ। ਇਹਨਾਂ ਕੋਲੇ ਪਿਆਰ ਦਾ ਕੋਈ ਸੁਨੇਹਾ ਨਹੀਂ। ਪੰਜਾਬ ਦੇ ਜਿੰਨੇ ਵੀ ਗਾਇਕ, ਵੀਰ ਸਿੰਘ ਵਰਗੇ, ਗੁਰਚੇਤ ਚਿੱਤਰਕਾਰ ਜਾਂ ਆਪਣਾ ਜਿਹੜੇ ਪੰਜਾਬ ਦੇ ਕੋਈ ਯੂਟਿਊਬਰ ਨੇ, ਉਹ ਸਮੇਂ-ਸਮੇਂ ਤੇ ਪਾਕਿਸਤਾਨ ਗਏ। ਬਹੁਤੇ ਬੰਦੇ ਅੱਜ ਉਹ ਵੀ ਗਏ ਜਿਨ੍ਹਾਂ ਦੇ ਉੱਧਰ ਘਰ ਪਏ ਨੇ ਹਲੇ, ਉਹਨਾਂ ਦੇ ਉੱਥੋਂ ਦਾਦੇ ਪੜਦਾਦੇ ਉੱਜੜ ਕੇ ਆਏ ਆ, ਉਹਨਾਂ ਦੀਆਂ ਯਾਦਾਂ ਵੀ ਉੱਥੇ ਪਈਆਂ ਨੇ ਕਿ ਉਹ ਸੰਤਾਲੀ 'ਚ ਜੋ ਕੁਛ ਹੋਇਆ, ਜਾਂ ਬਹੁਤ ਸਾਰਾ ਜਿਹੜਾ ਸਿੱਖਾਂ ਦੇ ਆਪਾਂ ਕਹਿ ਲਈਏ ਵੀ ਜਿਹੜੇ ਧਾਰਮਿਕ ਸਥਾਨ ਨੇ, ਸਿੱਖਾਂ ਗੁਰੂਆਂ ਦੇ ਜਨਮ ਸਥਾਨ ਨੇ, ਜਾਂ ਸਿੱਖ ਸਾਮਰਾਜ ਦਾ ਜਿੰਨਾ ਵੀ ਉੱਥੇ ਸਾਜੋ ਸਮਾਨ ਹੈ, ਇਮਾਰਤਾਂ, ਵਿਰਾਸਤਾਂ, ਕਿਲ੍ਹੇ ਆ, ਉਹ ਸਾਰਾ ਕੁਝ ਉੱਥੇ ਪਿਆ, ਲੋਕ ਦੇਖਣ ਜਾਂਦੇ ਆ। ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਕਿੰਨਾ ਵੱਲੋਂ? ਜਿਹੜੇ ਬਹੁਤੇ ਪੱਗਾਂ ਸਿਰ ਫਸਾਈ ਬੈਠੇ ਆ ਆਪਣੇ ਆਪ ਨੂੰ, ਉਹ ਬਹੁਤ ਵੱਡੇ ਵਿਦਵਾਨ ਜਾਂ ਬਹੁਤ ਵੱਡੇ ਭਗਤ ਨੇ ਜਿਹੜੇ ਕਹਾਉਂਦੇ ਆ, ਉਹਨਾਂ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਵੀ ਇਹ ਆਪਣੀਆਂ ਉੱਥੇ ਘਰ ਵਾਲੀਆਂ ਲੈ ਕੇ ਜਾਂਦੇ ਆ, ਇਹ ਫਲਾਨਾ ਕਰਦੇ ਆ, ਢਮਕਾਨਾ ਕਰਦੇ ਆ। ਜਣ ਜਿਹੜੇ ਬੰਦੇ ਨੂੰ ਜੋ ਲੋਟ ਲੱਗਿਆ, ਜੋ ਲੱਗਿਆ ਵੀ ਆਹ ਦਾਅ ਲੱਗ ਗਿਆ, ਹੁਣ ਆਹ ਮੌਕਾ ਮਿਲ ਗਿਆ, ਹੁਣ ਦੱਬ ਦਿਓ ਕਿੱਲੀ, ਹੁਣ ਇਹ ਯਾੜ ਹੇਠ ਆਏ ਵੀ ਆ ਚੱਬ ਦਿਓ। ਹਰ ਬੰਦੇ ਨੇ ਉਹ ਆਪਣੀ ਨਫ਼ਰਤ ਤੋਂ ਭੜਾਸ ਕੱਢੀ। ਸਾਡੇ ਗੁਰੂਆਂ ਦਾ ਸਿਧਾਂਤ, ਸਾਡਾ ਫਲਸਫਾ, ਕਦੇ ਵੀ ਨਫ਼ਰਤ ਨਹੀਂ ਸਿਖਾਉਂਦਾ, ਕਦੇ ਫਿਰਕਾ ਪ੍ਰਸਤੀ ਨਹੀਂ ਸਿਖਾਉਂਦਾ। ਸਾਡੇ ਸਿਧਾਂਤ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਜ਼ੁਲਮ ਦੇ ਖਿਲਾਫ ਲੜਨ ਵਾਲੇ ਆ, ਜ਼ਾਲਮ ਦੇ ਖਿਲਾਫ ਲੜਨ ਵਾਲੇ ਆ ਤੇ ਮਜਲੂਮ ਨਾਲ ਖੜਨ ਦਾ ਸਾਡਾ ਸ਼ੁਰੂ ਤੋਂ ਇੱਕ ਤਰੀਕਾ ਰਿਹਾ, ਇੱਕ ਸਿਧਾਂਤ ਰਿਹਾ। ਸਾਡੇ 'ਚ ਕੋਈ ਕਿਸੇ ਫਿਰਕੇ ਪ੍ਰਤੀ, ਧਰਮ ਪ੍ਰਤੀ, ਕਿਸੇ ਧਰਤੀ ਪ੍ਰਤੀ, ਆਮ ਲੋਕਾਂ ਪ੍ਰਤੀ, ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ ਆ। ਜੋ ਗੁਰੂ ਦਾ ਸੱਚਾ ਸਿੱਖ, ਜੋ ਇਹ ਧਰਤੀ ਮਾਂ ਪੰਜਾਬ ਦੀ ਦਾ ਪੁੱਤਰ ਆ, ਚਾਹੇ ਹਿੰਦੂ ਹੈ, ਚਾਹੇ ਉਹ ਸਿੱਖ ਹੈ ਤੇ ਚਾਹੇ ਉਹ ਮੁਸਲਮਾਨ, ਉਹ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਉਹ ਜੰਗਾਂ ਨਹੀਂ ਚਾਹੁੰਦਾ, ਉਹ ਖੂਨ ਖਰਾਬਾ ਨਹੀਂ ਚਾਹੁੰਦਾ, ਉਹ ਪਿਆਰ ਚਾਹੁੰਦਾ, ਉਹ ਅਮਨਾ ਚੈਨ ਚਾਹੁੰਦਾ, ਸ਼ਾਂਤੀ ਚਾਹੁੰਦਾ, ਉਹ ਸੁਖੀ ਵਸਣਾ ਚਾਹੁੰਦਾ। ਜੋ ਆਪ ਵੀ ਸੁਖੀ ਵਸਦਾ ਤਾਂ ਉਹ ਗੁਆਂਢੀਆਂ ਨੂੰ ਵੀ ਸੁਖੀ ਵਸਦਾ ਦੇਖ ਕੇ ਖੁਸ਼ ਹੁੰਦਾ। ਸੋ ਬਹੁਤ ਕੁਛ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਬੜਾ ਲੋਕਾਂ ਨੇ ਚਲਾਇਆ ਇਹ ਮਾਹੌਲ, ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰਨ ਤੇ ਲੱਗੇ ਹੋਏ ਸੀ। ਫਲਾਨਾ ਆਹ ਕਹਿੰਦਾ, ਫਲਾਨਾ ਆਹ ਕਰ ਰਿਹਾ, ਫਲਾਨਾ ਉਹ ਕਰ ਰਿਹਾ। ਨਹੀਂ ਯਾਰ, ਕੀ ਲੱਗਦਾ ਤੁਹਾਨੂੰ ਵੀ ਦੋ ਗੁਆਂਢੀ ਮੁਲਕ, ਦੋ ਗੁਆਂਢੀ ਪਰਿਵਾਰ ਵੀ ਹੋਣ ਯਾਰ, ਉਹ ਲੜ ਕੇ ਦੋਨੇ ਘਰ ਵਸਦੇ ਰਹਿ ਸਕਦੇ ਆ? ਦੋਨੇ ਘਰ ਉੱਜੜਨਗੇ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ। ਸਾਡੀ ਭਲਾਈ ਇਸੇ ਗੱਲ 'ਚ ਹੈ ਕਿ ਇਹ ਜੰਗਾਂ ਨਹੀਂ, ਇਹ ਯੁੱਧ ਨਹੀਂ, ਇਹ ਸ਼ਾਂਤੀ, ਅਮਨ, ਚੈਨ, ਸਾਡਾ ਭਾਈਚਾਰਾ ਬਣਨਾ ਚਾਹੀਦਾ। ਆਮ ਲੋਕ ਕੋਈ ਨਹੀਂ ਚਾਹੁੰਦੇ ਇੱਥੇ, ਨਾ ਉਧਰ ਤੇ ਨਾ ਇੱਧਰ, ਕੋਈ ਜੰਗ ਨਹੀਂ ਚਾਹੁੰਦਾ, ਕੋਈ ਨਫ਼ਰਤ ਨਹੀਂ ਕਰਦਾ ਕਿਸੇ ਨੂੰ। ਇਹ ਵੀ ਭੁਲੇਖਾ ਜਿਹੜਾ ਪਾਇਆ ਗਿਆ, ਜੋ ਗੋਦੀ ਮੀਡੀਆ ਵੱਲੋਂ ਪ੍ਰਚਾਰ ਫੈਲਾਇਆ ਗਿਆ, ਆਹ ਹੋ ਗਿਆ, ਉਧਰ ਵੀ ਗੋਦੀ ਮੀਡੀਆ, ਉਧਰ ਪਤਾ ਨਹੀਂ ਕਿਹੜਾ ਮੀਡੀਆ ਉਹ, ਉਧਰ ਵੀ ਮੀਡੀਆ ਇਹੋ ਜਿਹਾ ਹੈਗਾ ਜਿਹਨੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ, ਇੱਧਰ ਵੀ ਉਹੋ ਜਿਹਾ ਮੀਡੀਆ ਹੈਗਾ। ਦੋਨੇ ਪਾਸੇ ਦੇ ਮੀਡੀਆ ਨੇ ਚੱਕ ਲਓ, ਧਰ ਲਓ, ਮਾਰਤਾ, ਦੱਬਤਾ, ਉਹ ਕਰਤਾ, ਆਹ ਕਰਤਾ, ਸਿੱਟ ਲਿਆ ਓਏ, ਉਹ ਦੱਬ ਲਿਆ, ਸਟੇਡੀਅਮ ਢਾਤਾ ਓਏ, ਲਾਹੌਰ ਦੱਬ ਲਿਆ, ਕਰਾਚੀ ਦੱਬ ਲਿਆ, ਉਧਰਲੇ ਵੀ ਕਹਿਣ ਲੱਗ ਦਿੱਲੀ ਦੱਬ ਲਿਆ, ਫਲਾਨਾ ਦੱਬ ਲਿਆ, ਚੱਲੇ ਬਹੁਤ ਕੁਝ ਚਲਾਇਆ। ਦੋਨੇ ਪਾਸੇ ਦੇ ਮੀਡੀਆ ਨੇ ਹਜ਼ਾਰਾਂ ਹੀ ਕਤਲ ਕਰਤੇ, ਹਜ਼ਾਰਾਂ ਹੀ ਬੰਦੇ ਮਾਰਤੇ। ਦੋਨੇ ਦੇਸ਼ਾਂ ਨੇ ਮੀਡੀਆ ਨੇ ਇੱਕ ਦੂਜੇ ਨੂੰ ਦੱਬ ਵੀ ਲਿਆ, ਕਬਜ਼ੇ 'ਚ ਵੀ ਕਰ ਲਿਆ, ਬਹੁਤ ਕੁਝ ਹੋ ਗਿਆ। ਕੀ ਜਿਹੜੇ ਬੰਦਿਆਂ ਨੇ ਟਰੋਲ ਕੀਤਾ, ਜਿਹੜੇ ਬੰਦਿਆਂ ਨੇ vikram misri ਦੀਆਂ ਕੁੜੀਆਂ ਨੂੰ, ਧੀਆਂ ਨੂੰ ਗਾਲਾਂ ਕੱਢੀਆਂ, ਬਹੁਤ ਗੰਦੀਆਂ ਗਾਲਾਂ ਉਹ ਕੁੜੀ ਬੋਲ ਰਹੀ ਹੈ ਪੱਤਰਕਾਰ ਕਿ ਅਸੀਂ ਪੜ੍ਹ ਨਹੀਂ ਸਕਦੇ, ਮਤਲਬ ਕਿ ਸ਼ਰਮ ਇੰਨੀ ਆਉਂਦੀ ਹੈ। ਤੇ ਉਹ ਬੰਦੇ ਤੁਸੀਂ ਦੇਖੋ ਕਿੱਡੀ ਦਰਿੰਦਗੀ ਤੇ ਇਹ ਆਉਂਦੇ ਨੇ, ਕਿਵੇਂ ਕਿਸੇ ਬੰਦੇ ਨੂੰ ਟਾਰਗੇਟ ਕਰ ਰਹੇ ਨੇ। ਜੇ ਜੰਗਬੰਦੀ ਕੀਤੀ, ਜੇ ਸੀਜ਼ ਫਾਇਰ ਹੋਇਆ ਤਾਂ ਉਹ ਸਰਕਾਰ ਦਾ ਫੈਸਲਾ ਸੀ, ਉਹ vikram misri ਦਾ ਫੈਸਲਾ ਨਹੀਂ ਸੀ। ਜੇ ਕਰਨਲ ਸੋਫੀਆ ਕੋਈ ਬਿਆਨ ਦੇ ਰਹੀ ਹੈ, ਉਹ ਪਿੱਛੇ ਸਰਕਾਰ ਦਾ ਫੈਸਲਾ ਹੈ, ਉਹ ਕਰਨਲ ਸੋਫੀਆ ਦਾ ਫੈਸਲਾ ਨਹੀਂ ਹੈ।
ਸੋ ਮੈਂ ਇੰਨਾ ਹੀ ਮੇਰਾ ਸਵਾਲ ਆ ਯਾਰ, ਕੋਈ ਇਹਦਾ ਜਵਾਬ ਦੇ ਸਕਦਾ? ਆ ਖੌਤੀ ਜਿਹੜੇ ਯਾਲੜ ਆਪਣੇ ਆਪ ਨੂੰ ਬਹੁਤ ਵੱਡੇ ਵਿਦਵਾਨ ਕਹਾਉਂਦੇ ਆ, ਜਿਹੜੇ ਨਫ਼ਰਤ ਝਾੜਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਤੇ ਕੋਈ ਐਨ ਐਸ ਏ, ਕੋਈ ਯੂ ਏ ਪੀ ਏ, ਕੋਈ ਬੰਦੇ ਫੜੇ ਜਾਣਗੇ, ਕੋਈ ਮੁਕੱਦਮਾ ਦਰਜ ਹੋਊਗਾ? ਇੱਥੇ ਇੱਕ ਆ ਚੈਟ ਲੀਕ ਹੋਈ ਕੱਲ ਪਰਸੋਂ ਦੀ ਗੱਲ ਆ, ਤਲਵੰਡੀ ਸਾਬੋ ਤੋਂ ਮੇਰੇ ਕੋਲ ਮੁੰਡੇ ਆਏ ਨੇ ਤੇਰੇ ਪਿੰਡਾਂ ਦੇ, ਕਹਿੰਦੇ ਪਿੱਛੇ ਜੇ ਬਾਈ ਜਿਹੜੀ ਅੰਮ੍ਰਿਤਪਾਲ ਉਹ ਚੈਟ ਲੀਕ ਹੋਈ ਸੀ ਨਾ, ਕਿਸੇ ਨੇ ਕੋਈ ਮਾੜੀ ਮੋਟੀ ਕੋਈ ਉਹਦੇ ਵਿੱਚ ਕੋਈ ਕਮੈਂਟ ਕਰਿਆ ਜਾਂ ਕੁਛ, ਜਾਂ ਪਤਾ ਨਹੀਂ ਕੋਈ ਮਾੜਾ ਮੋਟਾ ਕੋਈ ਲਾਗਾ ਦੇਗਾ ਵੀ ਨਹੀਂ ਸੀਗਾ, ਉਹਨਾਂ ਬੰਦਿਆਂ ਦੇ ਉੱਤੇ ਵੀ ਯੂ ਏ ਪੀ ਏ ਲਾਇਆ ਗਿਆ। ਜੇ ਕੋਈ ਬੰਦਾ ਨਾ ਕਿਤੇ ਕਮੈਂਟ ਕਰ ਦਿੰਦਾ, ਟਿੱਪਣੀ ਕਰ ਦਿੰਦਾ, ਤਾਂ ਉਹਦੇ ਯੂ ਏ ਪੀ ਏ ਲਾ ਦਿੰਦੇ ਆ। ਤੇ ਜਿਹੜਾ ਬੰਦਾ ਇੰਨੀ ਨਫ਼ਰਤ ਫੈਲਾ ਰਿਹਾ, ਤੋੜ ਰਿਹਾ ਸਮਾਜ ਨੂੰ, ਵੰਡੀਆਂ ਪਾ ਰਿਹਾ, ਜ਼ਹਿਰ ਫੈਲਾ ਰਿਹਾ ਸਮਾਜ 'ਚ, ਉਹਤੇ N S A U A P A ਲੱਗੂਗਾ? ਇਹੀ ਇੱਥੇ ਰੌਲਾ ਵੀ ਇੱਥੇ ਘੱਟ ਗਿਣਤੀਆਂ ਨਾਲ ਜੋ ਹੁੰਦਾ ਹੁੰਦਾ ਤੁਰਿਆ ਆਇਆ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਨੇ। ਆ ਲਗਾਤਾਰ ਚੌਥਾ ਦਿਨ ਆ ਖਬਰ ਚੱਲਦੀ ਨੂੰ। ਸਭ ਤੋਂ ਵੱਧ ਜਿਹੜੀਆਂ ਸਾਡੀਆਂ ਰੰਡੀਆਂ ਹੋਈਆਂ ਪੰਜਾਬ ਦੀਆਂ ਬੀਬੀਆਂ ਨੇ, ਵਿਧਵਾ ਹੋਈਆਂ ਪੰਜਾਬ ਦੀਆਂ ਬੀਬੀਆਂ ਨੇ, ਹੱਦਾਂ ਦੇ ਖੜੇ ਜਿਹੜੇ ਸਾਡੇ ਫੌਜੀ ਜਵਾਨ ਲੜ ਕੇ ਸ਼ਹੀਦ ਹੁੰਦੇ ਆ, ਉਹਨਾਂ ਦੇ ਘਰ ਵਾਲੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਜਵਾਕ ਜਿਹੜੇ ਬਿਲਕਦੇ ਨੇ ਮਗਰ। ਸਭ ਤੋਂ ਜ਼ਿਆਦਾ ਪਹਿਲਾ ਨੰਬਰ ਪੰਜਾਬ ਦਾ, ਦੂਜਾ ਨੰਬਰ ਕੇਰਲਾ ਦਾ ਉਹਦੇ 'ਚ, ਤੇ ਤੀਜਾ ਨੰਬਰ ਉੱਤਰ ਪ੍ਰਦੇਸ਼ ਦਾ। ਜਿਹੜੇ ਕਹਿੰਦੇ ਆ ਆਟੇ 'ਚ ਲੂਣ, ਗਿਣਤੀ ਨਾ ਮਾਤਰ ਆ, ਉਹਨਾਂ ਦੀਆਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਅੱਜ ਵੀ। ਪਹਿਲੀ ਗੱਲ ਤਾਂ ਛੱਡ ਦਿਓ ਵੀ ਸੰਤਾਲੀ ਤੋਂ ਪਹਿਲਾਂ ਮੁਗਲਾਂ ਨਾਲ ਲੜ ਕੇ, ਅੰਗਰੇਜ਼ਾਂ ਨਾਲ ਲੜ ਕੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲੀ ਕੌਮ। ਹੁਣ ਦੀ ਗੱਲ ਕਰਦਾ ਮੈਂ, ਸੰਤਾਲੀ ਤੋਂ ਬਾਅਦ ਦਾ ਜਿਹੜਾ ਅੰਕੜਾ ਆ ਕੱਲ੍ਹ ਪਰਸੋਂ ਦਾ ਜਾਰੀ ਹੋ ਰਿਹਾ ਲਗਾਤਾਰ, ਸਰਕਾਰੀ ਤੌਰ ਤੇ ਅੰਕੜਾ ਆਇਆ ਜਿਹੜਾ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਮੈਂ ਫੇਰ ਕਹਿਣਾ, ਲੱਖ ਕੁਰਬਾਨੀਆਂ ਦੇ ਲਿਓ, ਲੱਖ ਜਾਨ ਵਾਰ ਦਿਓ, ਕੁਰਬਾਨ ਕਰ ਦਿਓ, ਲੱਖ ਖੂਨ ਡੋਲ ਦਿਓ, ਇਹਨਾਂ ਨੇ ਨਫ਼ਰਤ ਆਹੀ ਕੱਢਣੀ ਆ, ਆਹੀ ਅੱਗ ਤੁਹਾਡੇ ਖਿਲਾਫ ਉਗਲਣੀ ਆ, ਜੋ ਇਹ ਹੁਣ ਉਗਲ ਰਹੇ ਆ। ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲਬਾਤ ਕਰਨੀ ਆ ਕਿ ਜੋ ਆ ਜਿਹੜਾ ਪਿਛਲੇ ਬਾਈ ਅਪ੍ਰੈਲ ਤੋਂ ਲੈ ਕੇ ਤੇ ਜੋ ਘਟਨਾਕ੍ਰਮ ਹੋਇਆ, ਜੋ ਮਾਹੌਲ ਬਣਿਆ, ਤੇ ਉਸ ਤੋਂ ਬਾਅਦ ਹੁਣ ਜਿਹੜੀ ਜ਼ਹਿਰ, ਜਿਹੜੀ ਮਨਾਂ ਦੇ ਵਿੱਚ ਜ਼ਹਿਰ ਆ, ਜਿਹੜੀ ਨਫ਼ਰਤ ਆ, ਉਹ ਕਿਵੇਂ ਬਾਹਰ ਨਿਕਲ ਰਹੀ ਆ।
ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇਹ ਮੱਧ ਪ੍ਰਦੇਸ਼ ਦਾ ਬੀਜੇਪੀ ਦਾ ਮੰਤਰੀ ਆ ਜਿਹੜਾ ਬੋਲ ਰਿਹਾ। ਪਹਿਲਾਂ ਇਹਨੂੰ ਸੁਣਿਓ, ਫਿਰ ਆਪਾਂ ਗੱਲਬਾਤ ਕਰਦੇ ਹਾਂ।
जिन्होंने हमारी बेटियों के सिंदूर उजाड़े थे, वही लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली बजाए। उन्होंने कपड़े उतार उतार के हमारे हिंदुओं को मारा और मोदी जी ने उनकी बहन को उनकी ऐसी की तैसी करने हमारे जहाज से उनके घर गए। अब मोदी जी कपड़े तो उतार नहीं सकते थे, इसलिए उनके समाज की बहन को भेजा कि तुमने हमारी बहनों को अगर विधवा किया है तो तुम्हारे समाज की बहन आके तुम्हें देश का सम्मान, मान सम्मान और हमारी बहनों का सुहाग का बदला तुम्हारी जाति की समाज की बहनों को पाकिस्तान भेज करके अगर कोई ले सकता है, और उन्होंने कहा था घर में घुस के मारूंगा, घर में घुस के।
ਤੁਸੀਂ ਹੁਣੇ ਸੁਣਿਆ ਵੀ ਜਿਹੜੀ ਬੀਬੀ ਕਰਨਲ ਆ ਸੋਫੀਆ ਕੁਰੈਸ਼ੀ, ਉਹ ਇੱਕ ਮੁਸਲਮਾਨ ਬੀਬੀ ਆ। ਜਦੋਂ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਮਾਹੌਲ ਬਣਦਾ ਹਿੰਦੂ ਮੁਸਲਮਾਨ ਵਾਲਾ। ਡਿਬੇਟਾਂ ਚੱਲਦੀਆਂ ਨੇ ਜੋ ਗੋਦੀ ਮੀਡੀਆ ਦੇ ਉੱਤੇ ਇੱਕ ਫਿਰਕਾ ਪ੍ਰਸਤੀ ਦੇ ਵੱਲ ਲੋਕਾਂ ਨੂੰ ਧੱਕਿਆ ਜਾਂਦਾ। ਇਸੇ ਲਈ ਇੱਕ ਮੁਸਲਮਾਨ ਬੀਬੀ ਜਿਹੜੀ, ਜਿਹਦਾ ਨਾਂ ਸੋਫੀਆ ਕੁਰੈਸ਼ੀ ਸੀਗੀ, ਜਿਹੜੀ ਕਰਨਲ ਸੀਗੀ ਫੌਜ ਦੇ ਵਿੱਚ, ਉਹਨੂੰ ਬੁਲਾਰਾ ਬਣਾਇਆ ਜਾਂਦਾ ਕਿ ਇਹ ਸੁਨੇਹਾ ਜਾਵੇ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮਾਨ ਦੇ ਅੰਦਰ ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ ਆ। ਪਰ ਆ ਜਿਹੜਾ ਤੁਹਾਨੂੰ ਮੈਂ ਸੁਣਾਇਆ, ਇਹ ਬੀਜੇਪੀ ਦਾ ਮੰਤਰੀ ਹੈ ਮੱਧ ਪ੍ਰਦੇਸ਼ ਦੇ ਵਿੱਚ, ਜਿਹੜੇ ਨੇ ਬੋਲਿਆ ਕਿ ਤੁਸੀਂ ਸਾਡੇ ਐਂ ਕੀਤਾ ਤੇ ਅਸੀਂ ਤੁਹਾਡੀ ਭੈਣ ਨੂੰ ਤੁਹਾਡੇ ਕੋਲੇ ਭੇਜ ਕੇ ਐਂ ਕੀਤਾ, ਜੋ ਤੁਸੀਂ ਸੁਣਿਆ ਹੀ ਆ। ਉਹਨੇ ਆਪਦੀ ਜ਼ਬਾਨੀ ਬੋਲਿਆ ਕਿ vikram misri ਉਹਦੀਆਂ ਬੇਟੀਆਂ ਦੀਆਂ ਪੁਰਾਣੀ ਕੋਈ ਤਸਵੀਰ ਸੀਗੀ ਦੋ ਹਜ਼ਾਰ ਪੰਦਰਾਂ ਦੀ, ਕਿਸ ਤਰੀਕੇ ਨਾਲ ਉਹਦੇ ਥੱਲੇ ਗੰਦ ਬਕਿਆ ਗਿਆ, ਉਹਨੂੰ ਆਪਦਾ ਜਿਹੜਾ ਟਵਿੱਟਰ ਹੈਂਡਲ ਆ ਉਹ ਵੀ ਪ੍ਰਾਈਵੇਟ ਕਰਨਾ ਪਿਆ, ਬੰਦ ਕਰਨਾ ਪਿਆ, ਇੱਥੋਂ ਤੱਕ ਨੌਬਤ ਆਈ। ਉਹਦੇ ਬਾਰੇ ਕੀ ਬੋਲ ਰਿਹਾ, ਕੋਈ ਬਿਆਨ ਕਿਉਂ ਨਹੀਂ ਬਈ? ਐਡਾ ਦੋਗਲਾਪਣ ਕਿਉਂ? ਦੂਜਿਆਂ ਦਾ ਮਿੰਟ 'ਚ ਟਾਰਗੇਟ ਕਰਨ ਤੇ ਮਿੰਟ ਲਾਉਂਦੇ ਹੋ।
ਸੋ ਮੇਰਾ ਕਹਿਣ ਦਾ ਭਾਵ ਇਹ ਆ, ਕੋਈ ਇਹਨਾਂ ਖਾਤਰ ਜਾਨ ਦੇ ਦੇ, ਕੋਈ ਆਪਣਾ ਪਰਿਵਾਰ ਕੁਰਬਾਨ ਕਰ ਦੇ, ਚਾਹੇ ਜੋ ਮਰਜ਼ੀ ਤਿਆਗ ਕਰ ਦੇ, ਇਹਨਾਂ ਨੇ ਨਫ਼ਰਤ ਹੀ ਕਰਨੀ ਹੈ ਬਾਈ। ਇਹਨਾਂ ਕੋਲੇ ਪਿਆਰ ਦਾ ਕੋਈ ਸੁਨੇਹਾ ਨਹੀਂ। ਪੰਜਾਬ ਦੇ ਜਿੰਨੇ ਵੀ ਗਾਇਕ, ਵੀਰ ਸਿੰਘ ਵਰਗੇ, ਗੁਰਚੇਤ ਚਿੱਤਰਕਾਰ ਜਾਂ ਆਪਣਾ ਜਿਹੜੇ ਪੰਜਾਬ ਦੇ ਕੋਈ ਯੂਟਿਊਬਰ ਨੇ, ਉਹ ਸਮੇਂ-ਸਮੇਂ ਤੇ ਪਾਕਿਸਤਾਨ ਗਏ। ਬਹੁਤੇ ਬੰਦੇ ਅੱਜ ਉਹ ਵੀ ਗਏ ਜਿਨ੍ਹਾਂ ਦੇ ਉੱਧਰ ਘਰ ਪਏ ਨੇ ਹਲੇ, ਉਹਨਾਂ ਦੇ ਉੱਥੋਂ ਦਾਦੇ ਪੜਦਾਦੇ ਉੱਜੜ ਕੇ ਆਏ ਆ, ਉਹਨਾਂ ਦੀਆਂ ਯਾਦਾਂ ਵੀ ਉੱਥੇ ਪਈਆਂ ਨੇ ਕਿ ਉਹ ਸੰਤਾਲੀ 'ਚ ਜੋ ਕੁਛ ਹੋਇਆ, ਜਾਂ ਬਹੁਤ ਸਾਰਾ ਜਿਹੜਾ ਸਿੱਖਾਂ ਦੇ ਆਪਾਂ ਕਹਿ ਲਈਏ ਵੀ ਜਿਹੜੇ ਧਾਰਮਿਕ ਸਥਾਨ ਨੇ, ਸਿੱਖਾਂ ਗੁਰੂਆਂ ਦੇ ਜਨਮ ਸਥਾਨ ਨੇ, ਜਾਂ ਸਿੱਖ ਸਾਮਰਾਜ ਦਾ ਜਿੰਨਾ ਵੀ ਉੱਥੇ ਸਾਜੋ ਸਮਾਨ ਹੈ, ਇਮਾਰਤਾਂ, ਵਿਰਾਸਤਾਂ, ਕਿਲ੍ਹੇ ਆ, ਉਹ ਸਾਰਾ ਕੁਝ ਉੱਥੇ ਪਿਆ, ਲੋਕ ਦੇਖਣ ਜਾਂਦੇ ਆ। ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਕਿੰਨਾ ਵੱਲੋਂ? ਜਿਹੜੇ ਬਹੁਤੇ ਪੱਗਾਂ ਸਿਰ ਫਸਾਈ ਬੈਠੇ ਐ ਆਪਣੇ ਆਪ ਨੂੰ, ਉਹ ਬਹੁਤ ਵੱਡੇ ਵਿਦਵਾਨ ਜਾਂ ਬਹੁਤ ਵੱਡੇ ਭਗਤ ਨੇ ਜਿਹੜੇ ਕਹਾਉਂਦੇ ਆ, ਉਹਨਾਂ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਵੀ ਇਹ ਆਪਣੀਆਂ ਉੱਥੇ ਘਰ ਵਾਲੀਆਂ ਲੈ ਕੇ ਜਾਂਦੇ ਆ, ਇਹ ਫਲਾਨਾ ਕਰਦੇ ਆ, ਢਮਕਾਨਾ ਕਰਦੇ ਆ। ਜਣ ਜਿਹੜੇ ਬੰਦੇ ਨੂੰ ਜੋ ਲੋਟ ਲੱਗਿਆ, ਜੋ ਲੱਗਿਆ ਵੀ ਆਹ ਦਾਅ ਲੱਗ ਗਿਆ, ਹੁਣ ਆਹ ਮੌਕਾ ਮਿਲ ਗਿਆ, ਹੁਣ ਦੱਬ ਦਿਓ ਕਿੱਲੀ, ਹੁਣ ਇਹ ਯਾੜ ਹੇਠ ਆਏ ਵੀ ਚੱਬ ਦਿਓ। ਹਰ ਬੰਦੇ ਨੇ ਉਹ ਆਪਣੀ ਨਫ਼ਰਤ ਤੋਂ ਭੜਾਸ ਕੱਢੀ। ਸਾਡੇ ਗੁਰੂਆਂ ਦਾ ਸਿਧਾਂਤ, ਸਾਡਾ ਫਲਸਫਾ ਕਦੇ ਵੀ ਨਫ਼ਰਤ ਨਹੀਂ ਸਿਖਾਉਂਦਾ, ਕਦੇ ਫਿਰਕਾ ਪ੍ਰਸਤੀ ਨਹੀਂ ਸਿਖਾਉਂਦਾ। ਸਾਡੇ ਸਿਧਾਂਤ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਜ਼ੁਲਮ ਦੇ ਖਿਲਾਫ ਲੜਨ ਵਾਲੇ ਆ, ਜ਼ਾਲਮ ਦੇ ਖਿਲਾਫ ਲੜਨ ਵਾਲੇ ਆ ਤੇ ਮਜਲੂਮ ਨਾਲ ਖੜਨ ਦਾ ਸਾਡਾ ਸ਼ੁਰੂ ਤੋਂ ਇੱਕ ਤਰੀਕਾ ਰਿਹਾ, ਇੱਕ ਸਿਧਾਂਤ ਰਿਹਾ। ਸਾਡੇ 'ਚ ਕੋਈ ਕਿਸੇ ਫਿਰਕੇ ਪ੍ਰਤੀ, ਧਰਮ ਪ੍ਰਤੀ, ਕਿਸੇ ਧਰਤੀ ਪ੍ਰਤੀ, ਆਮ ਲੋਕਾਂ ਪ੍ਰਤੀ, ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ ਆ। ਜੋ ਗੁਰੂ ਦਾ ਸੱਚਾ ਸਿੱਖ ਆ, ਜੋ ਇਹ ਧਰਤੀ ਮਾਂ ਪੰਜਾਬ ਦੀ ਦਾ ਪੁੱਤਰ ਆ, ਚਾਹੇ ਹਿੰਦੂ ਹੈ, ਚਾਹੇ ਉਹ ਸਿੱਖ ਹੈ ਤੇ ਚਾਹੇ ਉਹ ਮੁਸਲਮਾਨ, ਉਹ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਉਹ ਜੰਗਾਂ ਨਹੀਂ ਚਾਹੁੰਦਾ, ਉਹ ਖੂਨ ਖਰਾਬਾ ਨਹੀਂ ਚਾਹੁੰਦਾ, ਉਹ ਪਿਆਰ ਚਾਹੁੰਦਾ, ਉਹ ਅਮਨਾ ਚੈਨ ਚਾਹੁੰਦਾ, ਸ਼ਾਂਤੀ ਚਾਹੁੰਦਾ, ਉਹ ਸੁਖੀ ਵਸਣਾ ਚਾਹੁੰਦਾ। ਜੋ ਆਪ ਵੀ ਸੁਖੀ ਵਸਦਾ ਤਾਂ ਉਹ ਗੁਆਂਢੀਆਂ ਨੂੰ ਵੀ ਸੁਖੀ ਵਸਦਾ ਦੇਖ ਕੇ ਖੁਸ਼ ਹੁੰਦਾ। ਸੋ ਬਹੁਤ ਕੁਛ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਬੜਾ ਲੋਕਾਂ ਨੇ ਚਲਾਇਆ ਇਹ ਮਾਹੌਲ, ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰਨ ਤੇ ਲੱਗੇ ਹੋਏ ਸੀ। ਫਲਾਨਾ ਆਹ ਕਹਿੰਦਾ, ਫਲਾਨਾ ਆਹ ਕਰ ਰਿਹਾ, ਫਲਾਨਾ ਉਹ ਕਰ ਰਿਹਾ। ਨਹੀਂ ਯਾਰ, ਕੀ ਲੱਗਦਾ ਤੁਹਾਨੂੰ ਵੀ ਦੋ ਗੁਆਂਢੀ ਮੁਲਕ, ਦੋ ਗੁਆਂਢੀ ਪਰਿਵਾਰ ਵੀ ਹੋਣ ਯਾਰ, ਉਹ ਲੜ ਕੇ ਦੋਨੇ ਘਰ ਵਸਦੇ ਰਹਿ ਸਕਦੇ ਆ? ਦੋਨੇ ਘਰ ਉੱਜੜਨਗੇ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ। ਸਾਡੀ ਭਲਾਈ ਇਸੇ ਗੱਲ 'ਚ ਹੈ ਕਿ ਇਹ ਜੰਗਾਂ ਨਹੀਂ, ਇਹ ਯੁੱਧ ਨਹੀਂ, ਇਹ ਸ਼ਾਂਤੀ, ਅਮਨ, ਚੈਨ, ਸਾਡਾ ਭਾਈਚਾਰਾ ਬਣਨਾ ਚਾਹੀਦਾ। ਆਮ ਲੋਕ ਕੋਈ ਨਹੀਂ ਚਾਹੁੰਦੇ ਇੱਥੇ, ਨਾ ਉਧਰ ਤੇ ਨਾ ਇੱਧਰ, ਕੋਈ ਜੰਗ ਨਹੀਂ ਚਾਹੁੰਦਾ, ਕੋਈ ਨਫ਼ਰਤ ਨਹੀਂ ਕਰਦਾ ਕਿਸੇ ਨੂੰ। ਇਹ ਵੀ ਭੁਲੇਖਾ ਜਿਹੜਾ ਪਾਇਆ ਗਿਆ, ਜੋ ਗੋਦੀ ਮੀਡੀਆ ਵੱਲੋਂ ਪ੍ਰਚਾਰ ਫੈਲਾਇਆ ਗਿਆ, ਆਹ ਹੋ ਗਿਆ, ਉਧਰ ਵੀ ਗੋਦੀ ਮੀਡੀਆ, ਉਧਰ ਪਤਾ ਨਹੀਂ ਕਿਹੜਾ ਮੀਡੀਆ ਉਹ, ਉਧਰ ਵੀ ਮੀਡੀਆ ਇਹੋ ਜਿਹਾ ਹੈਗਾ ਜਿਹਨੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ, ਇੱਧਰ ਵੀ ਉਹੋ ਜਿਹਾ ਮੀਡੀਆ ਹੈਗਾ। ਦੋਨੇ ਪਾਸੇ ਦੇ ਮੀਡੀਆ ਨੇ ਚੱਕ ਲਓ, ਧਰ ਲਓ, ਮਾਰਤਾ, ਦੱਬਤਾ, ਉਹ ਕਰਤਾ, ਆਹ ਕਰਤਾ, ਸਿੱਟ ਲਿਆ ਓਏ, ਉਹ ਦੱਬ ਲਿਆ, ਸਟੇਡੀਅਮ ਢਾਤਾ ਓਏ, ਲਾਹੌਰ ਦੱਬ ਲਿਆ, ਕਰਾਚੀ ਦੱਬ ਲਿਆ, ਉਧਰਲੇ ਵੀ ਕਹਿਣ ਲੱਗ ਗਏ ਦਿੱਲੀ ਦੱਬ ਲਿਆ, ਫਲਾਨਾ ਦੱਬ ਲਿਆ, ਚੱਲੇ ਬਹੁਤ ਕੁਛ ਚਲਾਇਆ। ਦੋਨੇ ਪਾਸੇ ਦੇ ਮੀਡੀਆ ਨੇ ਹਜ਼ਾਰਾਂ ਹੀ ਕਤਲ ਕਰਤੇ, ਹਜ਼ਾਰਾਂ ਹੀ ਬੰਦੇ ਮਾਰਤੇ। ਦੋਨੇ ਦੇਸ਼ਾਂ ਨੇ ਮੀਡੀਆ ਨੇ ਇੱਕ ਦੂਜੇ ਨੂੰ ਦੱਬ ਵੀ ਲਿਆ, ਕਬਜ਼ੇ 'ਚ ਵੀ ਕਰ ਲਿਆ, ਬਹੁਤ ਕੁਛ ਹੋ ਗਿਆ। ਕੀ ਜਿਹੜੇ ਬੰਦਿਆਂ ਨੇ ਟਰੋਲ ਕੀਤਾ, ਜਿਹੜੇ ਬੰਦਿਆਂ ਨੇ vikram misri ਦੀਆਂ ਕੁੜੀਆਂ ਨੂੰ, ਧੀਆਂ ਨੂੰ ਗਾਲਾਂ ਕੱਢੀਆਂ, ਬਹੁਤ ਗੰਦੀਆਂ ਗਾਲਾਂ ਉਹ ਕੁੜੀ ਬੋਲ ਰਹੀ ਹੈ ਪੱਤਰਕਾਰ ਕਿ ਅਸੀਂ ਪੜ੍ਹ ਨਹੀਂ ਸਕਦੇ, ਮਤਲਬ ਕਿ ਸ਼ਰਮ ਇੰਨੀ ਆਉਂਦੀ ਹੈ। ਤੇ ਉਹ ਬੰਦੇ ਤੁਸੀਂ ਦੇਖੋ ਕਿੱਡੀ ਦਰਿੰਦਗੀ ਤੇ ਇਹ ਆਉਂਦੇ ਨੇ, ਕਿਵੇਂ ਕਿਸੇ ਬੰਦੇ ਨੂੰ ਟਾਰਗੇਟ ਕਰ ਰਹੇ ਨੇ। ਜੇ ਜੰਗਬੰਦੀ ਕੀਤੀ, ਜੇ ਸੀਜ਼ ਫਾਇਰ ਹੋਇਆ ਤਾਂ ਉਹ ਸਰਕਾਰ ਦਾ ਫੈਸਲਾ ਸੀ, ਉਹ vikram misri ਦਾ ਫੈਸਲਾ ਨਹੀਂ ਸੀ। ਜੇ ਕਰਨਲ ਸੋਫੀਆ ਕੋਈ ਬਿਆਨ ਦੇ ਰਹੀ ਹੈ, ਉਹ ਪਿੱਛੇ ਸਰਕਾਰ ਦਾ ਫੈਸਲਾ ਹੈ, ਉਹ ਕਰਨਲ ਸੋਫੀਆ ਦਾ ਫੈਸਲਾ ਨਹੀਂ ਆ। ਸੋ ਮੈਂ ਇੰਨਾ ਹੀ ਮੇਰਾ ਸਵਾਲ ਆ ਯਾਰ, ਕੋਈ ਇਹਦਾ ਜਵਾਬ ਦੇ ਸਕਦਾ? ਆ ਖੌਤੀ ਜਿਹੜੇ ਯਾਰ ਆਪਣੇ ਆਪ ਨੂੰ ਬਹੁਤ ਵੱਡੇ ਵਿਦਵਾਨ ਕਹਾਉਂਦੇ ਆ, ਜਿਹੜੇ ਨਫ਼ਰਤ ਝਾੜਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਤੇ ਕੋਈ ਐਨ ਐਸ ਏ, ਕੋਈ ਯੂ ਏ ਪੀ ਏ, ਕੋਈ ਬੰਦੇ ਫੜੇ ਜਾਣਗੇ, ਕੋਈ ਮੁਕੱਦਮਾ ਦਰਜ ਹੋਊਗਾ? ਇੱਥੇ ਇੱਕ ਆ ਚੈਟ ਲੀਕ ਹੋਈ ਕੱਲ੍ਹ ਪਰਸ ਪਰਸੋਂ ਦੀ ਗੱਲ ਆ, ਤਲਵੰਡੀ ਸਾਬੋ ਤੋਂ ਮੇਰੇ ਕੋਲ ਮੁੰਡੇ ਆਏ ਨੇ ਤੇਰੇ ਪਿੰਡਾਂ ਦੇ, ਕਹਿੰਦੇ ਪਿੱਛੇ ਜੇ ਬਾਈ ਜਿਹੜੀ ਅੰਮ੍ਰਿਤਪਾਲ ਉਹ ਚੈਟ ਲੀਕ ਹੋਈ ਸੀ ਨਾ, ਕਿਸੇ ਨੇ ਕੋਈ ਮਾੜੀ ਮੋਟੀ ਕੋਈ ਉਹਦੇ ਵਿੱਚ ਕੋਈ ਕਮੈਂਟ ਕਰਿਆ ਜਾਂ ਕੁਛ, ਜਾਂ ਪਤਾ ਨਹੀਂ ਕੋਈ ਮਾੜਾ ਮੋਟਾ ਕੋਈ ਲਾਗਾ ਦੇਗਾ ਵੀ ਨਹੀਂ ਸੀਗਾ, ਉਹਨਾਂ ਬੰਦਿਆਂ ਦੇ ਉੱਤੇ ਵੀ ਯੂ ਏ ਪੀ ਏ ਲਾਇਆ ਗਿਆ।
ਜੇ ਕੋਈ ਬੰਦਾ ਨਾ ਕਿਤੇ ਕਮੈਂਟ ਕਰ ਦਿੰਦਾ, ਟਿੱਪਣੀ ਕਰ ਦਿੰਦਾ, ਤਾਂ ਉਹਦੇ ਯੂਏਪੀਏ ਲਾ ਦਿੰਦੇ ਆ। ਤੇ ਜਿਹੜਾ ਬੰਦਾ ਇੰਨੀ ਨਫ਼ਰਤ ਫੈਲਾ ਰਿਹਾ, ਤੋੜ ਰਿਹਾ ਸਮਾਜ ਨੂੰ, ਵੰਡੀਆਂ ਪਾ ਰਿਹਾ, ਜ਼ਹਿਰ ਫੈਲਾ ਰਿਹਾ ਸਮਾਜ 'ਚ, ਉਹਤੇ ਐਨਐਸਏ ਯੂਏਪੀਏ ਲੱਗੂਗਾ। ਇਹੀ ਇੱਥੇ ਰੌਲਾ ਵੀ ਇੱਥੇ ਘੱਟ ਗਿਣਤੀਆਂ ਨਾਲ ਜੋ ਹੁੰਦਾ ਹੁੰਦਾ ਤੁਰਿਆ ਆਇਆ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਨੇ। ਆ ਲਗਾਤਾਰ ਚੌਥਾ ਦਿਨ ਆ ਖਬਰ ਚੱਲਦੀ ਨੂੰ। ਸਭ ਤੋਂ ਵੱਧ ਜਿਹੜੀਆਂ ਸਾਡੀਆਂ ਰੰਡੀਆਂ ਹੋਈਆਂ ਪੰਜਾਬ ਦੀਆਂ ਬੀਬੀਆਂ ਨੇ, ਵਿਧਵਾ ਹੋਈਆਂ ਪੰਜਾਬ ਦੀਆਂ ਬੀਬੀਆਂ ਨੇ, ਹੱਦਾਂ ਦੇ ਖੜੇ ਜਿਹੜੇ ਸਾਡੇ ਫੌਜੀ ਜਵਾਨ ਲੜ ਕੇ ਸ਼ਹੀਦ ਹੁੰਦੇ ਆ, ਉਹਨਾਂ ਦੇ ਘਰ ਵਾਲੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਜਵਾਕ ਜਿਹੜੇ ਬਿਲਕਦੇ ਨੇ ਮਗਰ। ਸਭ ਤੋਂ ਜ਼ਿਆਦਾ ਪਹਿਲਾ ਨੰਬਰ ਪੰਜਾਬ ਦਾ, ਦੂਜਾ ਨੰਬਰ ਕੇਰਲਾ ਦਾ ਉਹਦੇ 'ਚ, ਤੇ ਤੀਜਾ ਨੰਬਰ ਉੱਤਰ ਪ੍ਰਦੇਸ਼ ਦਾ। ਜਿਹੜੇ ਕਹਿੰਦੇ ਆ ਆਟੇ 'ਚ ਲੂਣ, ਗਿਣਤੀ ਨਾ ਮਾਤਰ ਆ, ਉਹਨਾਂ ਦੀਆਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਅੱਜ ਵੀ। ਪਹਿਲੀ ਗੱਲ ਤਾਂ ਛੱਡ ਦਿਓ ਵੀ ਸੰਤਾਲੀ ਤੋਂ ਪਹਿਲਾਂ ਮੁਗਲਾਂ ਨਾਲ ਲੜ ਕੇ, ਅੰਗਰੇਜ਼ਾਂ ਨਾਲ ਲੜ ਕੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲੀ ਕੌਮ। ਹੁਣ ਦੀ ਗੱਲ ਕਰਦਾ ਮੈਂ, ਸੰਤਾਲੀ ਤੋਂ ਬਾਅਦ ਦਾ ਜਿਹੜਾ ਅੰਕੜਾ ਆ ਕੱਲ੍ਹ ਪਰਸੋਂ ਦਾ ਜਾਰੀ ਹੋ ਰਿਹਾ ਲਗਾਤਾਰ, ਸਰਕਾਰੀ ਤੌਰ ਤੇ ਅੰਕੜਾ ਆਇਆ ਜਿਹੜਾ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਮੈਂ ਫੇਰ ਕਹਿਣਾ, ਲੱਖ ਕੁਰਬਾਨੀਆਂ ਦੇ ਲਿਓ, ਲੱਖ ਜਾਨ ਵਾਰ ਦਿਓ, ਕੁਰਬਾਨ ਕਰ ਦਿਓ, ਲੱਖ ਖੂਨ ਡੋਲ ਦਿਓ, ਇਹਨਾਂ ਨੇ ਨਫ਼ਰਤ ਆਹੀ ਕੱਢਣੀ ਆ, ਆਹੀ ਅੱਗ ਤੁਹਾਡੇ ਖਿਲਾਫ ਉਗਲਣੀ ਆ, ਜੋ ਇਹ ਹੁਣ ਉਗਲ ਰਹੇ ਆ। ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲਬਾਤ ਕਰਨੀ ਆ ਕਿ ਜੋ ਆ ਜਿਹੜਾ ਪਿਛਲੇ ਬਾਈ ਅਪ੍ਰੈਲ ਤੋਂ ਲੈ ਕੇ ਤੇ ਜੋ ਘਟਨਾਕ੍ਰਮ ਹੋਇਆ, ਜੋ ਮਾਹੌਲ ਬਣਿਆ, ਤੇ ਉਸ ਤੋਂ ਬਾਅਦ ਹੁਣ ਜਿਹੜੀ ਜ਼ਹਿਰ, ਜਿਹੜੀ ਮਨਾਂ ਦੇ ਵਿੱਚ ਜ਼ਹਿਰ ਆ, ਜਿਹੜੀ ਨਫ਼ਰਤ ਆ, ਉਹ ਕਿਵੇਂ ਬਾਹਰ ਨਿਕਲ ਰਹੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇਹ ਮੱਧ ਪ੍ਰਦੇਸ਼ ਦਾ ਬੀਜੇਪੀ ਦਾ ਮੰਤਰੀ ਆ ਜਿਹੜਾ ਬੋਲ ਰਿਹਾ। ਪਹਿਲਾਂ ਇਹਨੂੰ ਸੁਣਿਓ, ਫਿਰ ਆਪਾਂ ਗੱਲਬਾਤ ਕਰਦੇ ਆਂ।
जिन्होंने हमारी बेटियों के सिंदूर उजाड़े थे, वही लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली बजाए। उन्होंने कपड़ा उतार उतार के हमारे हिंदुओं को मारा और मोदी जी ने उनकी बहन को उनकी ऐसी की तैसी करने हमारे जहाज से उनके घर गए।
अब मोदी जी कपड़े तो उतार नहीं सकते थे, इसलिए उनके समाज की बहन को भेजा कि तुमने हमारी बहनों को अगर विधवा किया है तो तुम्हारे समाज की बहन आके तुम्हें देश का सम्मान, मान सम्मान और हमारी बहनों का सुहाग का बदला तुम्हारी जाति की समाज की बहनों को पाकिस्तान भेजकर अगर कोई ले सकता है। और उन्होंने कहा था घर में घुस के मारूंगा, घर में घुस के।
ਤੁਸੀਂ ਹੁਣੇ ਸੁਣਿਆ ਵੀ ਜਿਹੜੀ ਬੀਬੀ ਕਰਨਲ ਆ ਸੋਫੀਆ ਕੁਰੈਸ਼ੀ, ਉਹ ਇੱਕ ਮੁਸਲਮਾਨ ਬੀਬੀ ਆ। ਜਦੋਂ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਮਾਹੌਲ ਬਣਦਾ ਹਿੰਦੂ ਮੁਸਲਮਾਨ ਵਾਲਾ। ਡਿਬੇਟਾਂ ਚੱਲਦੀਆਂ ਨੇ ਜੋ ਗੋਦੀ ਮੀਡੀਆ ਦੇ ਉੱਤੇ ਇੱਕ ਫਿਰਕਾ ਪ੍ਰਸਤੀ ਦੇ ਵੱਲ ਲੋਕਾਂ ਨੂੰ ਧੱਕਿਆ ਜਾਂਦਾ। ਇਸੇ ਲਈ ਇੱਕ ਮੁਸਲਮਾਨ ਬੀਬੀ ਜਿਹੜੀ, ਜਿਹਦਾ ਨਾਂ ਸੋਫੀਆ ਕੁਰੈਸ਼ੀ ਸੀਗੀ, ਜਿਹੜੀ ਕਰਨਲ ਸੀਗੀ ਫੌਜ ਦੇ ਵਿੱਚ, ਉਹਨੂੰ ਬੁਲਾਰਾ ਬਣਾਇਆ ਜਾਂਦਾ ਕਿ ਇਹ ਸੁਨੇਹਾ ਜਾਵੇ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮਾਨ ਦੇ ਅੰਦਰ ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ ਆ। ਪਰ ਆ ਜਿਹੜਾ ਤੁਹਾਨੂੰ ਮੈਂ ਸੁਣਾਇਆ, ਇਹ ਬੀਜੇਪੀ ਦਾ ਮੰਤਰੀ ਹੈ ਮੱਧ ਪ੍ਰਦੇਸ਼ ਦੇ ਵਿੱਚ, ਜਿਹੜੇ ਨੇ ਬੋਲਿਆ ਕਿ ਤੁਸੀਂ ਸਾਡੇ ਐਂ ਕੀਤਾ ਤੇ ਅਸੀਂ ਤੁਹਾਡੀ ਭੈਣ ਨੂੰ ਤੁਹਾਡੇ ਕੋਲੇ ਭੇਜ ਕੇ ਐਂ ਕੀਤਾ, ਜੋ ਤੁਸੀਂ ਸੁਣਿਆ ਹੀ ਆ। ਉਹਨੇ ਆਪਦੀ ਜ਼ਬਾਨੀ ਬੋਲਿਆ ਕਿ vikram misri ਉਹਦੀਆਂ ਬੇਟੀਆਂ ਦੀਆਂ ਪੁਰਾਣੀ ਕੋਈ ਤਸਵੀਰ ਸੀਗੀ ਦੋ ਹਜ਼ਾਰ ਪੰਦਰਾਂ ਦੀ, ਕਿਸ ਤਰੀਕੇ ਨਾਲ ਉਹਦੇ ਥੱਲੇ ਗੰਦ ਬਕਿਆ ਗਿਆ, ਉਹਨੂੰ ਆਪਦਾ ਜਿਹੜਾ ਟਵਿੱਟਰ ਹੈਂਡਲ ਆ ਉਹ ਵੀ ਪ੍ਰਾਈਵੇਟ ਕਰਨਾ ਪਿਆ, ਬੰਦ ਕਰਨਾ ਪਿਆ, ਇੱਥੋਂ ਤੱਕ ਨੌਬਤ ਆਈ। ਉਹਦੇ ਬਾਰੇ ਕੀ ਬੋਲ ਰਿਹਾ, ਕੋਈ ਬਿਆਨ ਕਿਉਂ ਨਹੀਂ ਬਈ? ਐਡਾ ਦੋਗਲਾਪਣ ਕਿਉਂ? ਦੂਜਿਆਂ ਦਾ ਮਿੰਟ 'ਚ ਟਾਰਗੇਟ ਕਰਨ ਤੇ ਮਿੰਟ ਲਾਉਂਦੇ ਹੋ। ਸੋ ਮੇਰਾ ਕਹਿਣ ਦਾ ਭਾਵ ਇਹ ਆ, ਕੋਈ ਇਹਨਾਂ ਖਾਤਰ ਜਾਨ ਦੇ ਦੇ, ਕੋਈ ਆਪਣਾ ਪਰਿਵਾਰ ਕੁਰਬਾਨ ਕਰ ਦੇ, ਚਾਹੇ ਜੋ ਮਰਜ਼ੀ ਤਿਆਗ ਕਰ ਦੇ, ਇਹਨਾਂ ਨੇ ਨਫ਼ਰਤ ਹੀ ਕਰਨੀ ਹੈ ਬਾਈ। ਇਹਨਾਂ ਕੋਲੇ ਪਿਆਰ ਦਾ ਕੋਈ ਸੁਨੇਹਾ ਨਹੀਂ। ਪੰਜਾਬ ਦੇ ਜਿੰਨੇ ਵੀ ਗਾਇਕ, ਵੀਰ ਸਿੰਘ ਵਰਗੇ, ਗੁਰਚੇਤ ਚਿੱਤਰਕਾਰ ਜਾਂ ਆਪਣਾ ਜਿਹੜੇ ਪੰਜਾਬ ਦੇ ਕੋਈ ਯੂਟਿਊਬਰ ਨੇ, ਉਹ ਸਮੇਂ-ਸਮੇਂ ਤੇ ਪਾਕਿਸਤਾਨ ਗਏ। ਬਹੁਤੇ ਬੰਦੇ ਅੱਜ ਉਹ ਵੀ ਗਏ ਜਿਨ੍ਹਾਂ ਦੇ ਉੱਧਰ ਘਰ ਪਏ ਨੇ ਹਲੇ, ਉਹਨਾਂ ਦੇ ਉੱਥੋਂ ਦਾਦੇ ਪੜਦਾਦੇ ਉੱਜੜ ਕੇ ਆਏ ਆ, ਉਹਨਾਂ ਦੀਆਂ ਯਾਦਾਂ ਵੀ ਉੱਥੇ ਪਈਆਂ ਨੇ ਕਿ ਉਹ ਸੰਤਾਲੀ 'ਚ ਜੋ ਕੁਛ ਹੋਇਆ, ਜਾਂ ਬਹੁਤ ਸਾਰਾ ਜਿਹੜਾ ਸਿੱਖਾਂ ਦੇ ਆਪਾਂ ਕਹਿ ਲਈਏ ਵੀ ਜਿਹੜੇ ਧਾਰਮਿਕ ਸਥਾਨ ਨੇ, ਸਿੱਖਾਂ ਗੁਰੂਆਂ ਦੇ ਜਨਮ ਸਥਾਨ ਨੇ, ਜਾਂ ਸਿੱਖ ਸਾਮਰਾਜ ਦਾ ਜਿੰਨਾ ਵੀ ਉੱਥੇ ਸਾਜੋ ਸਮਾਨ ਹੈ, ਇਮਾਰਤਾਂ, ਵਿਰਾਸਤਾਂ, ਕਿਲ੍ਹੇ ਆ, ਉਹ ਸਾਰਾ ਕੁਝ ਉੱਥੇ ਪਿਆ, ਲੋਕ ਦੇਖਣ ਜਾਂਦੇ ਆ। ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਕਿੰਨਾ ਵੱਲੋਂ? ਜਿਹੜੇ ਬਹੁਤੇ ਪੱਗਾਂ ਸਿਰ ਫਸਾਈ ਬੈਠੇ ਆ ਆਪਣੇ ਆਪ ਨੂੰ, ਉਹ ਬਹੁਤ ਵੱਡੇ ਵਿਦਵਾਨ ਜਾਂ ਬਹੁਤ ਵੱਡੇ ਭਗਤ ਨੇ ਜਿਹੜੇ ਕਹਾਉਂਦੇ ਆ, ਉਹਨਾਂ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਵੀ ਇਹ ਆਪਣੀਆਂ ਉੱਥੇ ਘਰ ਵਾਲੀਆਂ ਲੈ ਕੇ ਜਾਂਦੇ ਆ, ਇਹ ਫਲਾਨਾ ਕਰਦੇ ਆ, ਢਮਕਾਨਾ ਕਰਦੇ ਆ। ਜਣ ਜਿਹੜੇ ਬੰਦੇ ਨੂੰ ਜੋ ਲੋਟ ਲੱਗਿਆ।